ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ। ਸਭ ਤੋਂ ਪਹਿਲਾਂ ਸਾਡੀ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਤੇ ਅੱਜ ਅਸੀਂ ਗਰਮੀਆਂ ਵਾਲਾ ਨਿਊ ਸਟਾਕ ਲਿਆਂਦਾ ਹੈ। ਦੱਸਿਓ ਕਮੈਂਟ ਕਰਕੇ ਕਿ ਤੁਹਾਨੂੰ ਕਿਵੇਂ ਦਾ ਲੱਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ, ਤਾਂ ਕਿ ਅਸੀਂ ਜਿਹੜੀ ਫੈਬਰਿਕ ਦੀ ਡਿਟੇਲ ਦੱਸਦੇ ਹਾਂ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਚੁੱਕੇ। ਜਿਹੜੇ ਆਪਾਂ ਪ੍ਰਾਈਸ ਨੇ ਆਪਾਂ ਨਾਲ ਹੀ ਮੈਂਸ਼ਨ ਕਰ ਦਿਆਂਗੇ। ਕਈ ਭੈਣਾਂ ਨਾ ਉਹ ਵੀਡੀਓ ਤੋਂ ਸਕਿਪ ਕਰ ਦਿੰਦੀਆਂ ਨੇ, ਫਿਰ ਨੀਚੇ ਕਮੈਂਟ ਆਉਂਦੇ ਨੇ ਤੁਸੀਂ ਪ੍ਰਾਈਸ ਨਹੀਂ ਦੱਸਦੇ, ਪ੍ਰਾਈਸ ਨਹੀਂ ਦੱਸਦੇ। ਧਿਆਨ ਨਾਲ ਵੀਡੀਓ ਸੁਣਿਆ ਕਰੋ ਜੀ, ਪ੍ਰਾਈਸ ਆਪਣੇ ਨਾਲ ਹੀ ਮੈਂਸ਼ਨ ਕੀਤੇ ਹੁੰਦੇ ਨੇ। ਕਈ ਹਾਂ ਵਰਕ ਵਾਲੇ ਸੂਟਾਂ ਦੇ ਨਹੀਂ ਹੁੰਦੇ ਹੈਗੇ, ਉਹ ਭੈਣਾਂ ਆਪਾਂ ਤੋਂ WhatsApp ਤੇ ਪੁੱਛ ਕੇ ਤੇ ਆਪਦਾ ਡਨ ਕਰ ਦਿੰਦੀਆਂ ਨੇਗੀਆਂ। ਜਿਹੜੇ ਮੈਂ ਕੱਲ ਵੀਡੀਓ ਪਾਈ ਸੀ ਉਹਦੇ ਵਿੱਚ ਆਪਣੇ ਕੋਲੇ ਸਿਰਫ ਦੋ ਸੂਟ ਨੇ ਜੀ, ਤੇ ਹੋਰ ਕੋਈ ਵੀ ਸੂਟ ਨਹੀਂ ਹੈਗਾ, ਪਲੀਜ਼ ਮੈਸੇਜ ਨਾ ਕਰਿਓ। ਤੇ ਇੱਕ ਵਾਈਟ ਕਲਰ ਦਾ ਸੂਟ ਹੈਗਾ ਤੇ ਇੱਕ ਮਾਊਸ ਕਲਰ ਦਾ, ਦੋ ਕਲਰ ਰਹਿ ਗਏ। ਜਿਹੜੀਆਂ ਭੈਣਾਂ ਨੇ ਲੈਣੇ ਨੇਗੇ ਉਹ ਵੀ ਆਪਣਾ ਫਾਸਟਲੀ ਆਰਡਰ ਕਰਕੇ ਰਖਵਾ ਸਕਦੀਆਂ, ਨਹੀਂ ਉਹ ਵੀ ਨਹੀਂ ਮਿਲਣੇ ਹੈਗੇ ਇੱਕ ਅੱਧੇ ਦਿਨ ਤੱਕ। ਇਦਾਂ ਹੀ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਤੁਹਾਡੀ ਸਪੋਰਟ ਨਾਲ ਹੀ ਹੈ ਜੀ ਸਾਰਾ ਕੁਝ। ਤਹਿ ਦਿਲੋਂ ਧੰਨਵਾਦ, ਤੁਸੀਂ ਮੇਰੀ ਇੰਨੀ ਸਪੋਰਟ ਕੀਤੀ। ਤੇ ਕਈ ਭੈਣਾਂ ਨਵੀਆਂ ਜੁੜੀਆਂ ਨੇ, ਉਹਨਾਂ ਦਾ ਵੀ ਬਹੁਤ ਦਿਲੋਂ ਧੰਨਵਾਦ ਹੈ ਨਾ ਜੀ, ਤੇ ਪੁਰਾਣੀਆਂ ਦਾ ਵੀ ਦਿਲੋਂ ਧੰਨਵਾਦ। ਤੇ ਵਾਹਿਗੁਰੂ ਦੀ ਕਿਰਪਾ ਨਾਲ ਆਪਣੇ ਲਈ ਕੰਮ ਬਹੁਤ ਜ਼ਿਆਦਾ ਹੈਗਾ। ਆ ਜਿੰਨੇ ਵੀ ਸਾਰੇ ਢੇਰ ਲੱਗੇ ਹੋਏ ਨੇ ਇੱਧਰ ਤੇ ਉੱਧਰ ਸਾਰੇ ਸਟਿਚਿੰਗ ਵਾਲੇ ਸੂਟ ਪਏ ਨੇਗੇ, ਇਹ ਅਲੱਗ-ਅਲੱਗ ਕਸਟਮਰਾਂ ਦੇ ਸੂਟ ਨੇਗੇ ਤੇ ਆਪਾਂ ਲਾਈਨਿੰਗ ਵਗੈਰਾ ਵਾਸ਼ ਕਰਕੇ ਸਾਰੇ ਸਟਿਚਿੰਗ ਲਈ ਫੇਰ ਦਵਾਂਗੇ ਸੂਟ। ਤੇ ਉਮੀਦ ਕਰਦੀ ਹਾਂ ਸਾਡੇ ਤੁਹਾਨੂੰ ਸੂਟ ਪਸੰਦ ਆ ਰਹੇ ਨੇਗੇ। ਐਦਾਂ ਹੀ ਹਨਾ ਸੋਹਣੇ ਸੋਹਣੇ ਸੂਟ ਆਪਾਂ ਤੋਂ ਲੈ ਕੇ ਤੁਸੀਂ ਪਾਉਂਦੇ ਰਹੋ। ਤੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਤੁਹਾਨੂੰ ਅਲੱਗ ਜਿਹੇ ਦਾ ਫੈਬਰਿਕ ਦਵਾਂ। ਤੇ ਅੱਜ ਜਿਹੜੇ ਮੈਂ ਤੁਹਾਨੂੰ ਸੂਟ ਦਿਖਾਉਣ ਜਾ ਰਹੀ ਹਾਂਗੀ ਰਾਮਟੈਕਸ ਦੇ ਨੇਗੇ, ਪਿਓਰ ਕਾਟਨ ਦੇ ਸੂਟ ਨੇਗੇ। ਬਹੁਤ ਜ਼ਿਆਦਾ ਡਿਮਾਂਡ ਸੀਗੀ ਆਪਣੇ, ਫਟਾਫਟ ਆਰਡਰ ਕਰਕੇ ਸਿਰਫ ਦੋ ਦੋ ਸੂਟ ਨੇਗੇ, ਸਿਰਫ ਦੋ ਦੋ ਸੂਟ ਨੇਗੇ ਇਹ ਵਾਲੇ। ਇਹ ਆਪਾਂ ਥਾਨ ਹੀ ਲੈ ਲਿਆ ਸੀਗਾ, ਰਾਮਟੈਕਸ ਦੇ ਨੇ। ਦੇਖੋ ਇੰਨਾ ਜ਼ਿਆਦਾ ਫਾਈਨ ਕੁਆਲਿਟੀ ਹੈਗੀ ਕੱਪੜੇ ਦੀ, ਜਿੰਨੀ ਵੀ ਤੁਸੀਂ ਕਹਿ ਦਿਓ, ਬਿਨਾਂ ਲਾਈਨਿੰਗ ਤੋਂ ਸਟਿਚ ਹੋਣਗੇ। ਇਹਦੇ ਨਾਲ ਤੁਸੀਂ ਕੋਟੇ ਜਾਂ ਚਿਨੌਨ ਦੇ ਦੁਪੱਟੇ ਰੱਖ ਸਕਦੇ ਹੋਗੇ। ਤੇ ਸਟਿਚਿੰਗ ਕਰਵਾਉਣੀ ਹੈ ਤੁਸੀਂ ਗੱਲ ਸਾਡੇ ਤੇ ਛੱਡ ਦਿਓ। ਬਹੁਤ ਜ਼ਿਆਦਾ ਫੈਬਰਿਕ ਇੰਨਾ ਕੁ ਜ਼ਿਆਦਾ ਸੌਫਟ ਹੈ ਜਿੰਨਾ ਵੀ ਕਹਿ ਦਿਓ। ਜਿੰਨੇ ਕਲਰ ਨੇ ਮੈਂ ਤੁਹਾਨੂੰ ਸਾਰੇ ਸ਼ੋਅ ਕਰੂੰਗੀ। ਬਹੁਤ ਜ਼ਿਆਦਾ ਡਿਮਾਂਡ ਸੀਗੀ। ਫਟਾਫਟ ਭੈਣੋ ਜਦੋਂ ਤੁਸੀਂ ਵੀਡੀਓ ਦੇਖ ਲੈਂਦੇ ਹੋ ਨਾ, ਉਹਦੇ ਨਾਲ ਦੀ ਨਾਲ ਤੁਸੀਂ ਆਪਣਾ ਆਰਡਰ ਦੇ ਦਿਆ ਕਰੋ। ਮੈਨੂੰ ਅੱਜ ਜਿੰਨੇ ਵੀ ਆਰਡਰ ਆਏ ਨੇਗੇ ਸਾਰੇ ਸੋਲਡ ਹੋ ਚੁੱਕੇ ਸੀਗੇ, ਕਿਸੇ ਨੂੰ ਇੱਕ ਸੂਟ ਵੀ ਨਹੀਂ ਮਿਲਿਆ ਹੈਗਾ। ਦੇਖੋ ਕਿੰਨੇ ਜ਼ਿਆਦਾ ਸੋਹਣੇ ਸੂਟ ਨੇਗੇ। ਇਹ ਹੈਗੀ ਹੈਗੀ ਸ਼ਰਟ, ਤੁਸੀਂ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਇੰਨਾ ਸੌਫਟ ਕੱਪੜਾ ਹੈਗਾ ਜਿੰਨਾ ਵੀ ਕਹਿ ਦੋ। ਜਿਨ੍ਹਾਂ ਭੈਣਾਂ ਦੇ ਆਰਡਰ ਚੱਲ ਰਹੇ ਨੇਗੇ, ਉਹ ਵੀ ਤੁਸੀਂ ਰਖਵਾ ਸਕਦੇ ਹੋਗੇ। ਆ ਹੈਗੀ ਹੈਗੀ ਜੀ ਸਲਵਾਰ, ਇੰਨਾ ਜ਼ਿਆਦਾ ਸੋਹਣਾ ਕੱਪੜਾ ਜਿੰਨਾ ਵੀ ਤੁਸੀਂ ਕਹਿ ਦੋ। ਇਸ ਤਰ੍ਹਾਂ ਇਹ ਸੂਟ ਬਣੂਗਾ ਜੀ। ਵਾਈਟ ਕਲਰ ਦੀ ਲੈਸ ਲਾ ਕੇ ਆਪਾਂ ਇਹਨੂੰ ਫਿਨਿਸ਼ਿੰਗ ਕਰਾਂਗੇ, ਜਿਨ੍ਹਾਂ ਵਾਲੇ ਸਟਿਚਿੰਗ ਦੇ ਆਰਡਰ ਨੇਗੇ। ਬਹੁਤ ਜ਼ਿਆਦਾ ਸੋਹਣਾ ਸੂਟ ਬਣੂਗਾ ਬਣ ਕੇ। ਔਰਗੈਂਜ਼ਾ ਦੀ ਜਿੱਦਾਂ ਟ੍ਰੈਂਡਿੰਗ ਦੇ ਵਿੱਚ ਲੈਸ ਹੈਗੀ, ਉਵੇਂ ਆਪਾਂ ਲੈਸ ਦੀ ਫਿਨਿਸ਼ਿੰਗ ਦਵਾਂਗੇ। ਦੁਪੱਟਾ ਤੇ ਵਾਈਟ ਤੇ ਆਪਾਂ ਪੀਚ ਰੱਖ ਦਾਂਗੇ ਟਾਈ ਐਂਡ ਡਾਈ। ਬਹੁਤ ਜ਼ਿਆਦਾ ਸੋਹਣਾ ਗ੍ਰੇਸ ਬਣੂਗੀ ਸੂਟ ਦੀ ਬਣ ਕੇ। ਦੋ ਦੋ ਸੂਟ ਨੇਗੇ ਇੱਕ ਇੱਕ ਕਲਰ ਦੇ ਵਿੱਚ ਸਿਰਫ। ਜਿਹਨੇ ਭੈਣਾਂ ਨੇ ਲੈਣੇ ਨੇ, ਆਪਣੇ ਫਾਸਟਲੀ ਆਰਡਰ ਕਰਕੇ ਰਖਵਾ ਲਿਓ। ਰਾਮਟੈਕਸ ਦੇ ਸੂਟ ਨੇਗੇ, 1350 ਪ੍ਰਾਈਸ ਹੈਗਾ ਇਹਨਾਂ ਦਾ, ਵਿਦ ਸ਼ਿਪਿੰਗ ਹੈਗੀ। ਇੰਡੀਆ ਵਾਲਿਆਂ ਵਾਸਤੇ ਵਿਦ ਸ਼ਿਪਿੰਗ ਹੈਗੀ ਵਿੱਚ, ਠੀਕ ਹੈ ਜੀ। ਸਕਰੀਨਸ਼ਾਟ ਲੈ ਲਓ ਤੇ WhatsApp ਤੇ ਆਪਣਾ ਮੈਸੇਜ ਕਰਕੇ ਸੂਟ ਇੱਕ ਸਾਈਡ ਤੇ ਰਖਵਾ ਦਿਓ ਵੀ ਸਾਡਾ ਫਾਈਨਲ ਹੈ ਜੀ, ਡਨ ਹੈ। ਪੇਮੈਂਟ ਤੁਸੀਂ ਇੱਕ ਅੱਧੇ ਦਿਨ ਤੱਕ ਕਰ ਦਿਓ, ਹੋਲਡ ਤੇ ਰਖਵਾ ਦਿਆ ਕਰੋ। ਪਰ ਹੋਲਡ ਤੇ ਤੁਸੀਂ ਤਾਂ ਰਖਵਾਏ ਸੂਟ ਜੇ ਤੁਸੀਂ ਇੱਕ ਅੱਧੇ ਦਿਨ ਤੱਕ ਪੇਮੈਂਟ ਕਰੋਗੇ, ਨਹੀਂ ਫਿਰ ਕੋਈ ਹੋਰ ਬਹੁਤ ਸਾਰੀਆਂ ਭੈਣਾਂ ਮੰਗਦੇ ਹੁੰਦੇ ਨੇ, ਆਪਾਂ ਉਹਨਾਂ ਨੂੰ ਦੇ ਦਾਂਗੇ। ਸਕਰੀਨਸ਼ਾਟ ਲੈ ਲਓ, ਬਹੁਤ ਜ਼ਿਆਦਾ ਸੋਹਣੀ ਮੈਚਿੰਗ ਹੈ। ਪਹਿਲਾ ਸੂਟ ਇਹ ਸੀ ਜੀ, ਕਲਰ ਤੁਸੀਂ ਚੈੱਕ ਕਰ ਸਕਦੇ ਹੋਗੇ। ਇਹ ਸੂਟ ਤਾਂ ਆਪਣੇ ਕੋਲੇ ਘੰਟੇ ਦੇ ਵਿੱਚ ਵਿੱਚ ਇੱਕ ਸੂਟ ਵੀ ਨਹੀਂ ਬਚਣਾ ਹੈਗਾ। ਦੂਜਾ ਕਲਰ ਹੈਗਾ ਇਹਦੇ ਵਿੱਚ ਫਰੋਜ਼ੀ। ਦੇਖੋ, ਮੈਂ ਉਹੀ ਸਟੱਫ ਚੱਕਦੀ ਹੁੰਦੀ ਆਂਗੀ ਜਿਹੜਾ ਮੈਨੂੰ ਵੀ ਐਵੇਂ ਕੱਪੜਾ ਵੀ ਸੌਫਟ ਲੱਗੇ, ਵੀ ਵਧੀਆ ਲੱਗੇ ਕੱਪੜਾ, ਆਪਾਂ ਉਹ ਚੱਕਦੇ ਆਂਗੇ, ਘਟੀਆ ਕੁਝ ਵੀ ਨਹੀਂ ਚੱਕਦੇ ਹੈਗੇ। ਇਹਦੇ ਨਾਲ ਹੈਗੀ ਹੈ ਜੀ ਇਹ ਵਾਲੀ ਸਲਵਾਰ। ਦੇਖੋ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਜੇ ਤੁਸੀਂ ਸਿਲਾਈ ਸਾਡੇ ਤੇ ਕਰਵਾਓਗੇ, ਫਿਰ ਸਾਡੇ ਤੇ ਗੱਲ ਛੱਡ ਦਿਓ, ਅਸੀਂ ਇੰਨਾ ਸੋਹਣਾ ਸੂਟ ਬਣਾ ਕੇ ਦੇਵਾਂਗੇ ਤੁਹਾਨੂੰ ਜਿੰਨਾ ਵੀ ਕਹਿ ਦੋ। ਇਹ ਹੈਗਾ ਜੀ ਇਹਦੇ ਵਿੱਚ ਦੂਜਾ ਰੰਗ, 1350 ਪ੍ਰਾਈਸ ਹੈਗਾ। ਸਕਰੀਨਸ਼ਾਟ ਲੈ ਲਓ। ਜਿਹੜਾ ਸਕਰੀਨਸ਼ਾਟ ਲੈਣਾਗਾ ਤੁਸੀਂ ਜ਼ੂਮ ਕਰਕੇ ਨਾ ਲਿਆ ਕਰੋ, ਦੂਰੋਂ ਲਿਆ ਕਰੋ ਜੀ। ਆਪਾਂ ਇੰਡੀਆ ਦੇ 4 ਤੋਂ 5 ਦੇ ਵਿੱਚ ਵੀਡੀਓ ਪਾਉਣੇ ਹੁੰਨੇ ਆਂਗੇ, ਤੁਸੀਂ ਜਿਹੜੀਆਂ ਬਾਹਰਲੀਆਂ ਭੈਣਾਂ ਨੇਗੀਆਂ ਚੈੱਕ ਕਰ ਲਿਆ ਕਰੋ। ਨਿਓਨ ਪਿੰਕ ਕਲਰ, ਇੰਨਾ ਜ਼ਿਆਦਾ ਸੋਹਣਾ ਕਲਰ ਹੈ ਜਿੰਨਾ ਵੀ ਕਹਿ ਦੋ। ਨਾਲ ਹੈਗੀ ਹੈ ਜਿਗ ਜੈਗ ਵਾਲੀ ਬਾਟਮ। ਗਰਮੀ ਵੀ ਬਹੁਤ ਜ਼ਿਆਦਾ ਪੈ ਰਹੀ ਹੈ, ਇੰਨਾ ਸੌਫਟ ਕੱਪੜਾ ਹੈਗਾ, ਆਰਾਮਦਾਰੀ ਹੈ।
ਜਿਹੜੀ ਭੈਣ ਦਾ ਪਹਿਲਾ ਆਰਡਰ ਆ ਜਾਊਗਾ, ਆਪਾਂ ਉਹਦਾ ਸੂਟ ਰੱਖੀ ਚੱਲਾਂਗੇ ਉਵੇਂ ਉਵੇਂ। ਜਿਹੜੀਆਂ ਰਹਿ ਗਈਆਂ, ਫਿਰ ਆਪਾਂ ਹੋਰ ਸਟਾਕ ਲੈ ਕੇ ਆਵਾਂਗੇ, ਉਹਨਾਂ ਚੋਂ ਤੁਸੀਂ ਲੈ ਲਿਓ। ਬਿਨਾਂ ਲਾਈਨਿੰਗ ਤੋਂ ਪੈਣਗੇ ਇਹ, ਲਾਈਨਿੰਗ ਦੀ ਇਹਨਾਂ ਨੂੰ ਕੋਈ ਲੋੜ ਨਹੀਂ ਹੈਗੀ। ਸਕਰੀਨਸ਼ਾਟ ਲੈ ਲਓ। ਆਹ ਸਲਵਾਰ ਹੈਗੀ, ਇਹ ਸ਼ਰਟ ਹੈਗੀ। ਯੈਲੋ ਕਲਰ, ਯੈਲੋ ਕਲਰ ਦੀ ਬਹੁਤ ਜ਼ਿਆਦਾ ਡਿਮਾਂਡ ਆਉਂਦੀ ਹੈਗੀ ਆਪਣੇ ਕੋਲੇ, ਬਹੁਤ ਲਾਈਕ ਕਰਦੇ ਨੇਗੇ ਯੈਲੋ। ਇਹਦੇ ਨਾਲ ਵੀ ਹੈਗੀ ਹੈਗੀ ਜਿਗ ਜੈਗ ਵਾਲੀ ਬਾਟਮ। ਬਹੁਤ ਸੋਹਣੇ ਸੋਬਰ ਜਿਹੇ ਕਲਰ ਨੇ ਗਰਮੀਆਂ ਵਾਲੇ। ਦੇਖੋ ਜੀ, ਸਾਰਾ ਰਾਮਟੈਕਸ ਦਾ ਫੈਬਰਿਕ ਹੈਗਾ। 1350 ਪ੍ਰਾਈਸ ਹੈ, ਵਿਦ ਸ਼ਿਪਿੰਗ ਹੈਗੀ। ਇਹ ਆਪਾਂ ਰੈਡੀ ਕੀਤੇ ਨੇ ਜੀ ਮਸਲੀਨ ਦੇ ਉੱਪਰ। ਕੱਲ ਆਪਾਂ ਜਿਹੜੇ ਸੂਟ ਪਾਏ ਸੀਗੇ ਵਰਕ ਵਾਲੇ, ਆਪਣੇ ਸੋਲਡ ਹੋ ਚੁੱਕੇ ਨੇਗੇ, ਜਿੰਨਾ ਭੈਣਾਂ ਨੇ ਲੈ ਲਏ। ਠੀਕ ਹੈ, ਆ ਦੇਖੋ ਜੀ, ਇਹ ਹੈਗੇ ਨੇ ਸੈਂਟਰ ਪੈਨਲ, ਇਹ ਹੈਗਾਗਾ ਫਰੰਟ ਦਾ ਵਰਕ ਹੈਗਾ। ਆਪਾਂ ਜ਼ਿਆਦਾ ਹੈਵੀ ਨਹੀਂ ਵਰਕ ਕਰਾਇਆ ਹੈਗਾ। ਮਸਲੀਨ ਦਾ ਸੂਟ ਆ, ਲਾਈਨਿੰਗ ਵਾਲਾ, ਮਸਲੀਨ ਪੂਰੀ ਵਧੀਆ ਹੈਗੀ। ਜਿਹੜਾ ਇਹ ਵਾਲਾ ਫਲਾਰ ਹੈਗਾ, ਇਹ ਬੈਕ ਤੇ ਆਊਗਾ ਨੈਕ ਦੀ, ਜਿਹੜਾ ਬੈਕ ਨੈਕ ਹੈ ਨਾ, ਉਹ ਤੇ ਆਊਗਾ ਇਹ ਵਾਲਾ ਫਲਾਰ। ਜਦੋਂ ਸਟਿਚ ਹੋ ਗਿਆ, ਉਹ ਸੂਟ ਬਹੁਤ ਜ਼ਿਆਦਾ ਸੋਹਣਾ ਬਣੂਗਾ। ਤੁਸੀਂ ਚੈੱਕ ਕਰ ਸਕਦੇ ਹੋਗੇ ਫਿਨਿਸ਼ਿੰਗ। ਇਹ ਹੈਗੀਆਂ ਨੇ ਜੀ ਬਾਜੂ, ਤੁਸੀਂ ਬਾਜੂ ਦਾ ਕੰਮ ਦੇਖ ਸਕਦੇ ਹੋਗੇ। ਸਕਰੀਨਸ਼ਾਟ ਲੈ ਕੇ ਆਪਣਾ ਫਾਸਟਲੀ ਆਰਡਰ ਕਰਕੇ ਮੈਸੇਜ ਕਰਕੇ ਸੂਟ ਰਖਵਾ ਲਿਓ। ਨਾਲ ਹੈਗਾ ਜੀ ਦੁਪੱਟਾ ਮਸਲੀਨ ਦਾ ਲਾਈਨ ਵਾਲਾ। ਦੇਖੋ, 2.5 ਮੀਟਰ ਦਾ ਦੁਪੱਟਾ, 44 ਇੰਚ ਪਨਾਗਾ, ਖੁੱਲਾ ਡੁੱਲੇ ਦੁਪੱਟੇ ਨੇਗੇ। ਸਕਰੀਨਸ਼ਾਟ ਲੈ ਲਓ ਜੀ, ਮੈਸੇਜ ਕਰ ਦਿਓ। ਤੇ ਕ੍ਰਸ਼ ਦੇ ਉੱਪਰ ਆਪਾਂ ਸੂਟ ਰੈਡੀ ਕੀਤਾ ਹੈ, ਫ੍ਰੀ ਸਾਈਜ਼ ਸੂਟ ਹੈਗਾ ਇਹ, ਜਿਹੜੀ ਮਰਜ਼ੀ ਭੈਣ ਲੈ ਸਕਦੇ ਨੇਗੇ। ਦੇਖੋ, ਦੁਪੱਟਾ ਆਪਾਂ ਨਾਲ ਲਗਾ ਦਾਂਗੇ। ਆ ਨੈਕ ਬਣਿਆ ਹੋਇਆ ਤੇ ਸੈਂਟਰ ਦੇ ਵਿੱਚ ਬੂਟੀਆਂ ਨੇਗੀਆਂ, ਘੇਰਾ ਵੀ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ। ਕ੍ਰਸ਼ ਕਾਟਨ ਦਾ ਸੂਟ ਹੈ, ਵਿਦਆਊਟ ਲਾਈਨਿੰਗ ਸਟਿਚ ਹੋਗਾ, ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ ਇਹਨੂੰ। ਵਰਕ ਤੁਸੀਂ ਚੈੱਕ ਕਰ ਸਕਦੇ ਹੋਗੇ। ਇਹ ਹੈਗਾ ਜੀ ਬਾਜੂ ਦਾ ਕੰਮ। ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਲਓ ਜੀ, WhatsApp ਤੇ ਮੈਸੇਜ ਕਰ ਦਿਓ। ਬਹੁਤ ਜ਼ਿਆਦਾ ਸੋਹਣਾ ਸੂਟ ਹੈ।
ਅਗਲਾ ਸੂਟ ਆਪਾਂ ਰੈਡੀ ਕੀਤਾ ਹੋਇਆ ਖਾਦੀ ਕਾਟਨ ਤੇ। ਇਹ ਹੈਗਾ ਸਾਰਾ ਸਿੰਗਲ ਟਾਂਕੇ ਦਾ ਕੰਮ ਹੈਗਾ। ਦੇਖੋ ਵਰਕ ਕਿੰਨਾ ਜ਼ਿਆਦਾ ਸੋਹਣਾ ਹੈਗਾ, ਅਲੱਗ ਜਿਹਾ ਹੈਗਾ, ਸਿੰਗਲ ਟਾਂਕੇ ਦਾ ਕੰਮ ਹੋਇਆ ਹੋਇਆ ਸਾਰਾ ਇੱਥੇ। ਦੇਖੋ ਕਲਰ ਵੀ ਬੇਬੀ ਬਲੂ ਹੈਗਾ, ਅਲੱਗ ਜਿਹੇ ਦਾ ਕਲਰ ਹੈ, ਬਹੁਤ ਜ਼ਿਆਦਾ ਸੋਹਣਾ। ਉਹ ਜਿਹੜਾ ਫਲਾਰ ਹੈ ਸਾਰਾ ਕਾਰਨਰ ਤੇ ਆਊਗਾ ਇੱਕ ਸਾਈਡ ਤੇ, ਇੱਧਰ ਇਹ ਵਾਲੇ ਸਾਰੇ ਉੱਪਰ ਨੈਕ ਤੱਕ ਆਊਗਾ ਡਿਜ਼ਾਈਨ। ਤੇ ਨਾਲ ਆਪਾਂ ਰੱਖਿਆ ਹੈਗਾ ਮਲਬਰੀ ਦਾ ਦੁਪੱਟਾ। ਦੁਪੱਟੇ ਤੇ ਆਪਾਂ ਫਿਨਿਸ਼ਿੰਗ ਕਰਾਂਗੇ ਜੀ, ਹਜੇ ਫਿਲਹਾਲ ਕੋਈ ਨਹੀਂ ਕੀਤੀ ਹੈਗੀ। ਤੇ ਬਾਜੂ ਮੈਂ ਤੁਹਾਨੂੰ ਦਿਖਾਉਣੀ ਹੈਗੀ। ਆ ਸੀ ਜੀ ਬਾਜੂ, ਇਹ ਬਾਹਾਂ ਦੇ ਫਲਾਰ ਨੇ, ਦੂਜੀ ਤੇ ਵੀ ਐਵੇਂ ਹੀ ਹੈਗਾ। ਪਾਈਪਿੰਗ ਵਗੈਰਾ ਜਦੋਂ ਲੱਗ ਜੂਗੀ ਨਾ, ਫਿਰ ਸੂਟ ਦੀ ਫੁੱਲ ਗ੍ਰੇਸ ਆਉਂਦੀ ਹੁੰਦੀ ਹੈ। ਜਦੋਂ ਬਟਨ ਵਗੈਰਾ ਲੱਗ ਗਏ, ਕੋਈ ਨੈਕ ਦਾ ਡਿਜ਼ਾਈਨ ਦੇਤਾ ਹਨਾ, ਫਿਰ ਜ਼ਿਆਦਾ ਸੋਹਣੇ ਬਣਦੇ ਨੇ ਸੂਟ। ਤੁਸੀਂ ਰਖਵਾ ਸਕਦੇ ਹੋ ਆਪਣਾ ਸੂਟ, ਜਿੰਨਾ ਭੈਣਾਂ ਦੇ ਆਰਡਰ ਚੱਲ ਰਹੇ ਨੇ ਤੁਸੀਂ ਰਖਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ ਅੱਜ ਜਿਹੜੇ ਵਰਕ ਵਾਲੇ ਦਿਖਾਏ ਨੇ ਤੁਹਾਨੂੰ ਮੈਂ। ਤੇ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ ਫਟਾਫਟ ਆਰਡਰ ਕਰਕੇ ਰਖਵਾ ਦਿਓ। ਜਿਹੜੇ ਪਿਓਰ ਕਾਟਨ ਦੇ ਸੂਟ ਨੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਬਾਹਰਲੀਆਂ ਭੈਣਾਂ ਦੀ ਵੀ ਬਹੁਤ ਜ਼ਿਆਦਾ ਮੰਗ ਸੀਗੀ ਸੂਟਾਂ ਦੀ, ਤਾਂ ਵੀ ਤੁਸੀਂ ਆਪਣੇ ਫਟਾਫਟ ਰਖਵਾ ਦਿਓ। ਤੇ 1350 ਪ੍ਰਾਈਸ ਹੈਗਾ ਤੇ ਸਟਿਚਿੰਗ ਸਾਡੇ ਤੇ ਛੱਡ ਦਿਓ, ਅਸੀਂ ਬਹੁਤ ਜ਼ਿਆਦਾ ਸੋਹਣੀ ਤੁਹਾਨੂੰ ਸਟਿਚ ਕਰਕੇ ਦੇਵਾਂਗੇ। ਤੇ ਉਮੀਦ ਕਰਦੀ ਹਾਂ ਅੱਜ ਵਾਲੇ ਜਿਹੜੇ ਸੂਟ ਨੇਗੇ ਤੁਹਾਨੂੰ ਪਸੰਦ ਆਏ ਹੋਣਗੇ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ, ਐਵੇਂ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। ਤੁਹਾਡਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਆਪਣੇ 2K ਪੂਰੇ ਹੋਣ ਵਾਲੇ ਨੇਗੇ, ਥੋੜੇ ਜਿਹੇ ਸਬਸਕ੍ਰਾਈਬਰ ਰਹਿ ਗਏ ਤੇ ਮੈਂ ਤੁਹਾਨੂੰ ਕਿਹਾ ਸੀ ਆਪਣੇ 2K ਪੂਰੇ ਕਰ ਦਿਓ। ਤੁਸੀਂ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ, ਮੈਂ ਤੁਹਾਡਾ ਬਹੁਤ ਦਿਲੋਂ thank you ਕਰਦੀ ਆਂਗੀ ਸਾਰੀਆਂ ਭੈਣਾਂ ਦਾ। ਤੇ ਇਦਾਂ ਹੀ ਆਪਣੇ ਤੋਂ ਸੋਹਣੇ ਸੋਹਣੇ ਸੂਟ ਲੈਂਦੇ ਰਹੋ। ਕੋਈ ਵੀ ਤੁਹਾਡਾ ਆਪਣਾ ਡਿਜ਼ਾਈਨ ਆਪਾਂ ਨੂੰ ਸ਼ੇਅਰ ਕਰ ਸਕਦੇ ਹੋਗੇ, ਜਿਵੇਂ ਦਾ ਵੀ ਤੁਸੀਂ ਸੂਟ ਰੈਡੀ ਕਰਵਾਉਣਾ ਕਰਵਾ ਸਕਦੇ ਹੋ। ਪਾਰਟੀ ਵੇਅਰ ਕੋਈ ਵੀ ਹੈ, ਹਰ ਤਰ੍ਹਾਂ ਦੇ ਵਰਕਰ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ। ਤੁਸੀਂ ਸਾਨੂੰ ਇੱਕ ਵਾਰ ਪਿਕ ਸ਼ੇਅਰ ਕਰੋ ਤੇ ਅਸੀਂ ਤੁਹਾਨੂੰ ਸੇਮ ਸੂਟ ਰੈਡੀ ਕਰਕੇ ਦੇਵਾਂਗੇ। ਤੇ ਉਮੀਦ ਕਰਦੀ ਹਾਂ ਅੱਜ ਵਾਲੇ ਸੂਟ ਤੁਹਾਨੂੰ ਪਸੰਦ ਆਏ ਹੋਣਗੇ। ਅਗਲੀ ਵੀਡੀਓ ਲੈ ਕੇ ਆਵਾਂਗੇ ਜੀ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।